ਪੇਰੈਂਟਸ ਕਾਫੀ ਜਿਵੇਂ ਬੱਚਿਆਂ ਨੂੰ ਛੱਡਣ ਤੋਂ ਡਰਦੇ ਆ। ਉਹਨਾਂ ਨੂੰ ਲੱਗਦਾ ਆ ਕਿ ਜਿਹੜੀ ਅਟੈਚਮੈਂਟ ਆ ਉਹੀ ਪਿਆਰ ਆ, ਉਹ ਅਸਲੀ ਪਿਆਰ ਨੂੰ ਸਮਝਦੇ ਨਹੀਂ। ਬੱਚਿਆਂ ਨੂੰ ਆਪਣੇ ਖੰਭ ਖਿਲਾਰਨ ਦਿਓ, ਉਹਨਾਂ ਨੂੰ ਛੱਡੋ, ਉਹਨਾਂ ਦੀ ਗਰੋਥ ਹੋਣ ਦਿਓ, ਤੁਸੀਂ ਉਹਨਾਂ ਦੀ ਬੈਕ ਤੇ ਖੜੋ, ਉਹਨਾਂ ਦੀ ਸਪੋਰਟ ਤੇ। ਹਰ ਪੇਰੈਂਟਸ ਨੂੰ ਲੱਗਦਾ ਵੀ ਜੋ ਮੈਂ ਦੱਸੂਗਾ, ਜੋ ਮੈਂ ਕਹੂੰਗਾ ਉਹੀ ਸਹੀ ਆ। ਸੋ ਪੇਰੈਂਟਸ ਨੂੰ ਛੱਡਣ ਦੇ ਵਿੱਚ ਪ੍ਰੋਬਲਮ ਆਉਂਦੀ ਆ, ਜਿਹੜੀ ਕਿ ਬੱਚਿਆਂ ਨੂੰ ਗਰੋ ਕਰਨ ਦੇ ਵਿੱਚ ਉਹਨਾਂ ਦੇ ਵਿਚਕਾਰ ਬਾਧਾ ਬਣਦੀ ਆ ਨਾ, ਅੜਕਣ ਪੈਂਦੀ ਆ। ਸੋ ਪੇਰੈਂਟਸ ਛੱਡ ਕੇ ਦੇਖਣ, ਹੁਣ ਦੇ ਬੱਚੇ ਕਾਫੀ ਸਿਆਣੇ ਆ, ਸਾਤੋਂ ਸਿਆਣੇ ਆ, ਔਰ ਬੱਚਾ ਸਿਆਣਾ ਹੋਣਾ ਵੀ ਚਾਹੀਦਾ ਆ। ਹੁਣ ਦਾ ਜ਼ਮਾਨਾ ਕਿੱਥੇ ਚਲੇ ਗਿਆ, ਅਸੀਂ ਕਿਹੜੇ ਵੇਲੇ ਦੇ ਆ। ਅਸੀਂ ਜੇ ਪਿਛਲੀਆਂ ਗੱਲਾਂ ਦੱਸ-ਦੱਸ ਕੇ ਬੱਚਿਆਂ ਨੂੰ ਕਹਾਂਗੇ ਵੀ ਉਸ ਹਿਸਾਬ ਨਾਲ ਚੱਲੋ, ਉਹ ਨਹੀਂ ਚੱਲਣਾ। ਹੁਣ ਸਾਡੀ ਬੇਟੀ ਆ, ਸਾਨੂੰ ਉਹ ਚੀਜ਼ਾਂ ਦੱਸਦੀ ਆ। ਇੱਕ ਅਸੀਂ ਉਹਦੇ ਨਾਲ ਗੱਲ ਕਰ ਰਹੇ ਸੀਗੇ ਕਿ ਚਰਨਜੀਤ ਨੇ ਉਹਨੂੰ ਪੁੱਛਿਆ ਕਿ ਫਲਾਨੀ ਗੱਲ ਪੁੱਤ ਤੂੰ ਮੰਮੀ ਨੂੰ ਜ਼ਿਆਦਾ ਕਰਦੀ ਆ ਜਾਂ ਡੈਡੀ ਨੂੰ, ਜਿਵੇਂ ਟੀਜ਼ ਕਰ ਰਹੇ ਸੀ ਕਿਸੇ ਚੀਜ਼ 'ਚ। ਉਹ ਕਹਿੰਦੀ ਦੋਨਾਂ ਨੂੰ ਸੇਮ। ਉਹਦਾ ਆਨਸਰ ਬੜਾ ਪਿਆਰਾ ਸੀਗਾ, ਹਨਾ, ਜਿਹਤੋਂ ਸਾਨੂੰ ਲੱਗਦਾ ਵੀ ਅਸੀਂ ਵੀ ਸਿੱਖ ਰਹੇ ਹਾਂ, ਬੱਚੇ ਅੱਜ ਕੱਲ੍ਹ ਦੇ ਸਾਤੋਂ ਅੱਗੇ ਨੇ। ਤੇ ਕਹਿੰਦੀ ਦੋਨਾਂ ਨੂੰ ਸੇਮ। ਚਰਨਜੀਤ ਕਹਿੰਦੇ ਇਹ ਤਾਂ ਚੀਜ਼ ਬੋਰਿੰਗ ਜਿਹੀ ਆ, ਸੇਮ ਕਿਵੇਂ ਹੋ ਗਈ? ਕਹਿੰਦੀ ਡੈਡੀ ਇਹ ਬੋਰਿੰਗ ਨਹੀਂ, ਇਹ ਪੀਸਫੁਲ ਆ, ਹਨਾ। ਔਰ ਦੇਖੋ ਬੱਚੇ ਦਾ ਆਨਸਰ ਕਿੰਨਾ ਸੋਹਣਾ ਸੀਗਾ। ਸੋ ਮੈਨੂੰ ਲੱਗਦਾ ਵੀ